ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਆਪਣੇ ਚੈਨਲ ਤੇ ਬਹੁਤ ਦਿਨਾਂ ਬਾਅਦ ਨਵੀਂ ਵੀਡੀਓ 'ਚ। ਅੱਜ ਆਪਾਂ ਕਣਕ ਕੁਣਕ ਹੁਣ ਵੱਢੀ ਹੋਈ ਆ ਜੀ ਆਪਣੀ, ਤੂੜੀ ਵੀ ਕੱਲ ਬਣ ਗਈ। ਅੱਜ ਆਪਾਂ ਚੱਲੇ ਆ ਵਾਹਣ ਵਾਹੁਣ ਜੀ ਮੱਕੀ ਵਾਸਤੇ। ਤੇ ਇੱਕ ਟਰੈਕਟਰ ਵਗ ਗਿਆ, ਇੱਕ ਟਰੈਕਟਰ ਵਗ ਗਿਆ ਜੀ, ਤੇ ਕਾ ਆਪਾਂ ਲੈ ਕੇ ਚੱਲਦੇ ਆ। ਉਹਦੇ ਮਗਰ ਅਠਾਰਾਂ ਨੇ, ਇਹਦੇ ਮਗਰ ਸੋਲਾਂ ਨੇ। ਹੁਣ ਪੰਪ ਤੇ ਚੱਲ ਕੇ ਪਹਿਲਾਂ ਤੇਲ ਤੂਲ ਪਵਾ ਲਿਆ, ਟੈਂਕੀਆਂ ਕਰਾ ਲਈਏ ਫੁੱਲ, ਫੇਰ ਦੇਖਦੇ ਕੀ ਬਣਦਾ ਜੁੜਦਾ। ਚੰਗਾ ਜੀ ਮਿੱਤਰੋ, ਮਿਲਦੇ ਆ ਫਿਰ ਚੱਲ ਕੇ। ਉਹ ਜੀ ਮਿੱਤਰੋ ਪਹੁੰਚ ਗਏ ਖੇਤ, ਕਰਾ ਕੇ ਟੈਂਕੀਆਂ ਫੁੱਲ। ਇਹਦੇ ਮਗਰ ਆਪਣੇ ਮਗਰ ਅਠਾਰਾਂ ਨੇ ਜੀ, ਇਹਦੇ ਮਗਰ ਹੈਗੀਆਂ ਨੇ, ਇਹ ਵੀ ਆਪਣਾ ਹੀ ਹੈ, ਸਕੀਰ ਚ ਲਿਆਂਦਾ ਹੋਇਆ। ਤੇ ਇਹਦੇ ਮਗਰ ਸੋਲਾਂ ਨੇ। ਚੱਲ ਬੈਕ ਕਰੀ। ਲਓ ਜੀ ਮਿੱਤਰੋ, ਗੱਟਾ ਗੱਟਾ ਧਰ ਲਿਆ, ਪਾਣੀ ਪੂਣੀ ਪੀ ਲਿਆ, ਉਹ ਤਾਂ ਕਰਤਾ ਸਟਾਰਟ ਉਹਨੇ। ਆਪਾਂ ਵੀ ਮਾਰ ਲਏ ਸਲਫ। ਕੇਰਾ ਵਾਹੁਣਿਆ ਮਿੱਤਰੋ, ਇਸ ਤੋਂ ਬਾਅਦ ਦੋਹਰ ਕਰਾਂਗੇ ਲੰਮੇ ਲੰਮੇ ਲੋਟ। ਮਾੜਾ ਜਿਹਾ ਬੱਟਾਂ ਛੱਡਦੇ ਆ ਕੇਰਾ, ਬੱਟਾਂ ਤੋਂ ਜਿਹੜੇ ਪਰਾਲੀ ਖੜੀ ਆ ਇਹ ਫੂਕ ਦਿਆਂਗੇ ਥੋੜਾ। ਉਹ ਜਿਹੜੇ ਅਠਾਰਾਂ ਤਵੀਆਂ ਨੇ ਉਹ ਖਾਲ ਵਾਲਾ ਭੈੜਾ ਪਾਉਂਦੀਆਂ ਨੇ। ਆ ਜਿਹੜੇ ਸੋਲਾਂ ਨੇ ਇਹਦੇ ਮਗਰ ਥੋੜਾ ਘੱਟ ਲੱਗ ਜਾਣਾ, ਦੋ ਗੱਟੇ ਧਰ ਲਏ, ਉਹ ਵਾਲਾ ਪਾੜ ਪਾਉਂਦੀਆਂ ਭਾਰੀ ਹੋਣ ਕਰਕੇ। ਲਓ ਜੀ ਮਿੱਤਰੋ, ਕੇਰਾ ਬਾਹਰ ਵਾਹਿਆ ਗਿਆ, ਅੱਠ ਕਿੱਲਿਆਂ ਦੀ ਕੇਰਾ, ਇੱਕ ਕੇਰਾ ਵਾਹਤਾ। ਹੁਣ ਰੋਟੀ ਰੂਟੀ ਖਾ ਕੇ ਰੋਟੀ ਆ ਗਈ। ਨਾ ਹੈ ਨਹੀਂ, ਹੈ ਨਹੀਂ ਨਾ ਜਮੀ ਹੈ ਨਹੀਂ। ਹਲਕੀ ਹਲਕੀ ਨਹੀਂ ਹੈਗੀ, ਹਲਕੀ ਆ। ਦੋ ਵਾਰ ਸ਼ੁਰੂ ਕਰਤੀ ਮਿੱਤਰੋ, ਰੋਟੀ ਰੂਟੀ ਖਾ ਕੇ ਤਿੰਨ ਕਿੱਲੇ ਤਾਂ ਕਰਤੀ ਇੱਧਰ ਆ, ਪੰਜ ਕਿੱਲੇ ਜੋੜੇ ਹੋਏ ਨੇ, ਸਾਢੇ ਚਾਰ ਕਿੱਲੇ ਇੱਧਰ ਪਰਾਂ ਨੇ, ਉਹ ਵਾਹੁਣੇ ਆ, ਤੇ ਤਿੰਨ ਕਿੱਲੇ ਪਿੱਛੇ ਨੇ।
ਲਓ ਜੀ ਮਿੱਤਰੋ, ਇੱਧਰੋਂ ਅੱਠ ਕਿੱਲਿਆਂ ਦੀ ਦੋਹਰ ਕਰਤੀ ਆਪਾਂ, ਨਵੇੜ ਇੱਧਰੋਂ ਕੰਮ। ਇੱਧਰ ਹੁਣ ਮਾਰਾਂਗੇ ਸਾਗਾ ਸਾਰਾ ਵਾਹ ਕੇ, ਮਤਲਬ ਉੱਧਰਲੇ ਸਾਢੇ ਚਾਰ ਕਿੱਲੇ ਪੰਜ ਜਿਹੜੇ ਹੈਗੇ ਆ ਉਹ ਵਾਹ ਕੇ ਦੋਹਰ ਕਰਕੇ ਉਹਨਾਂ ਦੀ ਫੇਰ ਸਾਗਾ ਪਾ ਕੇ ਲਿਆਵਾਂਗੇ। ਫਿਰ ਆਪਾਂ ਸਾਗਾ ਮਾਰਾਂਗੇ, ਇੱਕ ਟਰੈਕਟਰ ਲੈ ਜਾਵਾਂਗੇ ਪਿੰਡ ਉਹ ਪਰਲਾ, ਇਹਦੇ ਨਾਲ ਸਾਗਾ ਮਾਰਾਂਗੇ ਉਹਦੇ ਪਰਲੇ ਨਾਲ ਪਿੰਡ ਬਾਹਰੂਗਾ ਜਾ ਕੇ ਉਹ। ਲਓ ਜੀ ਮਿੱਤਰੋ, ਹੁਣ ਅੱਠ ਸੌ ਪਚਵੰਜਾ ਮਗਰ ਅਠਾਰਾਂ ਪਾ ਲਈਆਂ ਆਪਾਂ, ਇਹਦੇ ਮਗਰ ਪਾ ਲਈਆਂ ਸੋਲਾਂ। ਹੁਣ ਦੇਖਣਾ ਹੀ ਆ ਵੀ ਉਹਦੇ ਨਾਲ ਕਿੰਨਾ ਕੁ ਫਰਕ, ਕਿਹਦਾ ਫਰਕ ਪੈਂਦਾ। ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਆ ਫਿਰ। ਲਓ ਜੀ ਮਿੱਤਰੋ, ਵੱਟ ਤੇ ਜਾਂਦਾ ਹੈ ਤਾਂ ਦਿਖਾ ਥੱਲੇ ਲਾ ਕੇ ਦੱਬਦਾ ਇਹ ਥੋੜਾ ਜਿਹਾ। ਉਹ ਤਵੀਆਂ ਥੋੜੀਆਂ ਮਿੱਤਰੋ ਛੋਟੀਆਂ ਨੇ, ਉਹ ਤੇ ਪਤਾ ਨਹੀਂ ਲੱਗਾ ਕੁਛ, ਜ਼ੋਰ ਹੀ ਨਹੀਂ ਲੱਗਾ ਇਹਦਾ। ਨਹੀਂ ਤਾਂ ਅਠਾਰਾਂ ਵੀ ਨਹੀਂ ਮਾਣ ਹੁੰਦੀਆਂ ਆ ਸੋਲਾਂ। ਲਓ ਜੀ ਮਿੱਤਰੋ, ਇਹ ਹੈਗਾ ਹੁਣ ਸੋਲਾਂ ਸੌ ਚੱਕਰਾਂ ਤੇ ਹਨਾ, ਤੇ ਥੋੜਾ ਹੀ ਦੱਬਦਾ, ਬਾਹਲਾ ਤਾਂ ਨੀ ਦੱਬਦਾ, ਪਰ ਸਲਿੱਪ ਵਾਲੇ ਮਾਰਦਾ। ਵੱਡੇ ਗੇਅਰ ਚ ਦੱਬਦਾ, ਇਹ ਚ ਤੁਰਦਾ ਘੱਟ ਆ। ਉਹ ਤੀਜੇ ਤੇ ਫਿਰਦਾ, ਤੀਜਾ ਉਹ ਤੀਜੇ ਤੇ ਤੁਰਦਾ ਮਿੱਤਰੋ, ਉਹ ਤਵੀਆਂ ਲੈ ਕੇ। ਹੁਣ ਉਹ ਦੂਜਾ ਲਾਈ ਫਿਰਦਾ, ਬਾਹਲਾ ਭੱਜਦਾ ਸੀਗਾ, ਲੋਟ ਨਹੀਂ ਸੀ ਆਉਂਦਾ। ਤੇ ਆਹ ਦੂਜੇ ਤੇ ਲੈ ਕੇ ਤੁਰਦਾ ਸੀ ਉਹਨਾਂ ਨੂੰ, ਇਹ ਤੀਜਾ ਲੈਂਦਾ ਨਹੀਂ ਸੀਗਾ, ਇਹਨੂੰ ਦੂਜੇ ਚ ਵੀ ਨਹੀਂ ਲੈ ਕੇ ਤੁਰਦਾ ਇਹ। ਆਹ ਦੇਖੋ ਹੁਣ ਪਹਿਲੇ ਚ ਹੀ ਆ, ਇੰਨੀਆਂ ਹੀ ਖੋਲ ਕੇ ਤੁਰਦਾ ਸੀ ਉਹ ਵੀ, ਇੰਨੀਆਂ ਹੀ ਇਹ ਖੋਲਿਆ।
ਆਹ ਤੁਹਾਨੂੰ ਦੂਜਾ ਲਾ ਕੇ ਦਿਖਾ ਦਿੰਦਾ। ਆਹ ਦੂਜਾ ਵੇਖ ਸਕਦਾ, ਸੋਲਾਂ ਸੌ ਹੀ ਆ ਪੂਰਾ, ਪੰਦਰਾਂ ਸੌ ਤੇ ਆ ਜਾਂਦਾ, ਸਾਢੇ ਚੌਦਾਂ ਪੰਦਰਾਂ ਸੌ ਤੇ। ਇਹਨੇ ਉਹ ਤਵੀਆਂ ਤੇ ਤੜਕੇ ਦੇ ਨੇ ਸੂਈ ਨਹੀਂ ਚੱਕੀ ਮਾੜੀ ਜੀ ਵੀ ਆ, ਥੋੜਾ ਜਿੰਨਾ ਕਿ ਗਰਮ ਹੋਇਆ ਇਹ ਹੋਣੀ ਹੋਇਆ। ਆਹੀ ਗੇੜੇ ਲਾਇਆ ਹਜੇ ਪੰਜ ਚਾਰ ਕਹਿੰਦੇ ਨਾ ਦੋ ਕਿੱਲਿਆਂ ਚ। ਬਾਹਲਾ ਥੋੜਾ ਤੋਰਾ ਮਿੱਤਰ ਉਹਦਾ ਇਹਦੇ ਨਾਲੋਂ। ਮੈਨੂੰ ਆਏ ਇਹ ਤੀਜੇ ਚ ਤੁਰ ਦਿੰਦਾ ਆਹ ਆਹ ਤਵੀਆਂ ਲੈ ਕੇ। ਹੁਣ ਲਾਇਆ ਤਾਂ ਦੂਜੇ ਜੀ ਹੋਇਆ, ਤੀਜੇ ਦੇ ਸਮਝਦਾ ਨਹੀਂ ਹੈਗਾ, ਭੰਨ ਬਾਹ ਲੈਂਦਾ। ਉਹਨੇ ਤੀਜਾ ਲੈਤਾ ਨਹੀਂ, ਇਹ ਚੌਥਾ ਵੀ ਲੈ ਲਓ ਆਹ ਤਵੀਆਂ ਤੇ। ਦੋ ਹੋਰ ਤਾਂ ਇਹਦੇ ਨਾਲ ਹੀ ਕਰਨੀ ਪਊ, ਦਾ ਬਾਹਲਾ ਜ਼ੋਰ ਲੱਗਣਾ ਉਹਦੇ। ਬਾਰਾਂ ਤਵੀਆਂ ਪਾ ਕੇ ਦਾ ਦੋ ਹੋਰ ਇਹਦੇ ਨਾਲ ਹੀ ਕਰਾਂਗੇ। ਮਿੱਤਰੋ ਲੋਕ ਆਪਾਂ ਤਵੀਆਂ ਦੀ ਦੋ ਹੋਰ ਸਾਰੇ ਕਰਤੀ ਸੀਗੀ, ਪਿੰਡ ਉਹ ਕਰੀ ਜਾਂਦਾ ਹੋਊਗਾ। ਆਪਾਂ ਉਹਦੇ ਸੁਹਾਗਾ ਚਲਾਤਾ, ਅੱਜ ਤੋਂ ਬਾਅਦ ਵਾਹੁਣੇ ਆ ਹਲਾਣਾ ਇੱਕ ਵਾਰੀ, ਉਹ ਵੀ ਲੈ ਕੇ ਆਊਗਾ ਟਰੈਕਟਰ ਨਾਲੇ ਹਲ ਪਾ ਕੇ ਲਿਆਊ ਪਿੰਡੋਂ। ਤੇ ਉਹਨੇ ਆਪਾਂ ਉਹਦੇ ਨੂੰ ਸੁਹਾਗਾ ਲਾ ਦਾਂਗੇ, ਇੱਕ ਹਲ ਇਹਦੇ ਮਗਰ ਪਾ ਦਾਂਗੇ, ਇੱਕ ਉਹਦੇ ਮਗਰ ਪਾ ਦਾਂਗੇ, ਓਕੇ ਕਰ ਦਾਂਗੇ ਪੋਜੀਸ਼ਨ ਪੂਰੀ। ਤੇ ਇੱਕ ਵਾਰੀ ਹਲ ਮਾਰ ਕੇ ਫੇਰ ਸੁਹਾਗਾ ਮਾਰਨਾ, ਫੇਰ ਹਲ ਮਾਰ ਕੇ ਫਿਰ ਦੋ ਵਾਰੀ ਸੁਹਾਗਾ ਮਾਰ ਕੇ ਓਕੇ ਕਰ ਦਾਂਗੇ।
ਲਓ ਜੀ ਮਿੱਤਰੋ, ਅੱਠ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਹਲ ਆਪਾਂ ਪਾ ਲਏ ਆ। ਦਸ ਵਜੇ ਲਾਈਟ ਹੈ ਨਹੀਂ ਕੋਈ, ਤਿੰਨ ਕੁ ਦੀਂਦਾ, ਤਿੰਨ ਕੁ ਚੜਾ ਲਏ। ਰਾਤ ਨੂੰ ਦੇਖੀ ਜਗਮਾ ਕਰਦਾ ਰਸਾ ਵਜੇ ਗਿਆ। ਹਾਂਜੀ ਮਿੱਤਰੋ, ਤੇ ਅੱਜ ਦੂਜਾ ਦਿਨ ਆ ਜੀ। ਅੱਜ ਮਤਲਬ ਕਿ ਚਲੋ ਰਾਤ ਥੋੜਾ ਜਿਹਾ ਮੀਂਹ ਪੈ ਗਿਆ ਗਿਆਰਾਂ ਇੱਕ ਕੁ ਵਜੇ, ਕੁਛ ਕੁ ਤੜਕੇ ਜੇ ਪੈ ਗਿਆ ਤੇ ਲੋਟ ਜਿਹਾ ਲੱਗਿਆ ਮਾਹੌਲ। ਬਾਹਰ ਗੱਲਾਂ ਦਾ ਫਿਰ ਭਰਨਾ ਨਹੀਂ ਸੀਗਾ। ਚੱਲਣੇ ਇਹ ਟਰੈਕਟਰ ਤੇ ਮੈਂ ਆਇਆ ਗਾ ਢਾਈ ਕੁ ਵਜੇ। ਇਧਰੋਂ ਤਿੰਨ ਕਿੱਲੇ ਵਾਹ ਤੇ ਮੈਂ ਥੋੜਾ ਜਿਹਾ ਉਧਰੋਂ ਵਾਹ ਤਾਂ ਪੌਣਾ ਕੁ ਕਿੱਲਾ। ਤੇ ਆਹ ਟਰੈਕਟਰ ਆਪਣਾ ਹੁਣੇ ਆਇਆ ਹਜੇ, ਪੰਜ ਸੱਤ ਮਿੰਟ ਹੀ ਹੋਏ ਨੇ ਪਿੰਡੋਂ। ਤੇ ਆਪਾਂ ਇਹਦੇ ਨਾਲ ਕੱਲ ਰਾਤ ਹਨੇਰਾ ਹੋ ਗਿਆ ਸਾਨੂੰ, ਗਿਆਰਾਂ ਵੱਜ ਗਏ ਸੀ। ਇਧਰੋਂ ਚਾਰ ਕਿੱਲੇ ਸਾਢੇ ਚਾਰ ਕਿੱਲੇ ਰਹਿ ਗਏ ਵਾਹ ਗਏ ਸੀਗੇ ਕੱਲੇ ਹਲਾਂ ਨਾਲ। ਤੇ ਆਹ ਟਰੈਕਟਰ ਪਿੰਡ ਸੀਗਾ, ਤਵੀਆਂ ਮਾਰਦਾ ਪਿੰਡ। ਹਜੇ ਕੱਲੀਆਂ ਤਵੀਆਂ ਦੀ ਦੋਹਰ ਹੋਈ ਆ, ਉੱਥੇ ਨਾ ਤਾਂ ਸੁਹਾਗਾ ਵੱਜਿਆ ਇੱਕ ਵਾਰੀ ਵੀ ਤੇ ਨਾ ਉੱਥੇ ਇੱਕ ਵਾਰੀ ਵੀ ਹਲ ਵੱਜਿਆ। ਫਿਰ ਦੋਵੇਂ ਟਰੈਕਟਰ ਪਿੰਡ ਲੈ ਕੇ ਚੱਲਾਂਗੇ, ਇੱਥੋਂ ਨਿਬੇੜ ਦੇ ਕੇ। ਹੁਣ ਆਹੀ ਰਹਿ ਗਿਆ ਸਾਢੇ ਕੁ ਚਾਰ ਕਿੱਲੇ ਆਇਆ ਟਾਕਾ ਦਾ, ਇਹ ਰਹਿ ਗਿਆ। ਕਿਹੜਾ ਹਲ ਨਾਲ ਵਾਹ ਕੇ ਇਹਨੂੰ ਇੱਕ ਮਗਰ ਇਹਦੇ ਮਗਰ ਪਾ ਲਾਂਗੇ, ਚਾਹੇ ਉਹਦੇ ਮਗਰ ਸੁਹਾਗਾ ਪਾ ਲਾਂਗੇ, ਲਾਉਣ ਲੱਗ ਜਾਂਗੇ ਸੁਹਾਗਾ ਮਗਰ ਮਗਰ, ਫਿਰ ਹਲਾਂ ਦੀ ਦੋਹਰ ਕਰਨ ਲੱਗ ਜਾਂਗੇ। ਐਂ ਕਰਦੇ ਆ। ਚਲੋ ਫਿਰ ਆ ਜਾਓ ਦੇਖੇ ਝੱਟ। ਲਓ ਜੀ ਮਿੱਤਰੋ, ਆਪਾਂ ਇਹਦੇ ਨਾਲ ਸੁਹਾਗਾ ਮਾਰਨ ਲੱਗ ਗਏ ਸੀਗੇ ਤੇ ਦਿਲਪ੍ਰੀਤ ਵੀ ਆਇਆ ਘਰੋਂ, ਵਾਹੁਣ ਲੱਗ ਗਿਆ ਮਗਰ ਦੀ ਮਗਰੀ। ਆ ਜਿਹੜਾ ਬਾਹੀ ਜਾਂਦਾ, ਇਹਦੇ ਉੱਪਰ ਇੱਕ ਵਾਰੀ ਸੁਹਾਗਾ ਹੋਰ ਮਾਰਾਂਗੇ ਬਸ। ਫਿਰ ਪਿੰਡ ਦੇਖਾਂਗੇ ਵੀ ਕਿਵੇਂ ਕਰਨਾ ਵੀ ਹੋਣੀ ਜਾ ਕੇ ਇੱਥੋਂ ਵਾਹੁਣਾ ਗਾ, ਉੱਥੇ ਜਾ ਕੇ ਫਿਰ ਤੜਕੇ ਤੁੜਕੇ ਦੇਖਾਂਗੇ ਝੱਟ। ਲਾਈਟਾਂ ਲੂਟਾਂ ਦੇਖੋ, ਲਾਈਟਾਂ ਦਾ ਬੜਾ ਤਗੜਾ ਪ੍ਰਬੰਧ ਹੈ।
ਲਓ ਜੀ ਮਿੱਤਰੋ, ਆਹ ਦੋ ਕਿੱਲਿਆਂ ਤੇ ਰਹਿ ਗਿਆ ਬਸ ਧਾਗਾ, ਹੁਣੇ ਬਾਅਦ ਆ, ਬਸ ਇੱਕ ਦੋ ਗੇੜੇ ਰਹਿ ਗਏ, ਫਿਰ ਚੱਲਦੇ ਆ ਘਰ ਨੂੰ ਜੀ।
ਲਓ ਜੀ ਮਿੱਤਰੋ, ਪਹੁੰਚ ਗਏ ਘਰੇ, ਟਰੈਕਟਰ ਲਾ ਤੇ ਅੰਦਰ, ਸਾਗਾ ਲਿਆਂਦਾ ਜਿਹਦੇ ਮਗਰ ਦੇ ਮਗਰ ਹਾਲ ਨੇ ਤੜਕੇ ਇੱਥੇ ਪਿੰਡ ਪਾਉਣਾ। ਤੇ ਇਹ ਵੀਡੀਓ ਸਮਾਪਤੀ ਹੈ ਜੀ ਹੁਣ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਜਿਹਨੇ ਜਿਹਨੇ ਦੇਖੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੇ ਕਿਹਨੇ ਮੱਕੀ ਬੀਜੀ ਐਤਕੀ, ਕਿੰਨਾ ਕਿੰਨਾ ਵਾਹਣ ਬੀਜਣਾ, ਪਿਛਲੀ ਵਾਰ ਨੂੰ ਘਟਾਇਆ ਜਾਂ ਵਧਾਇਆ। ਧੰਨਵਾਦ ਜੀ, ਸ਼ੇਅਰ ਕਰ ਦਿਓ।